ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ, 5 ਵੱਜ ਚੁੱਕੇ ਨੇ ਸਵੇਰ ਦੇ। ਧਾਰਾਂ ਚੋ ਲੀਆਂ, ਸਾਰਿਆਂ ਨੇ ਇਸ਼ਨਾਨ ਪਾਣੀ ਕਰ ਲਿਆ, ਆਟਾ ਗੁੰਨ ਲਿਆ ਤੇ ਚਾਹ ਬਣਾ ਲਈ।
ਮੈਨੂੰ ਲੱਗਦਾ ਅੱਜ ਇੱਧਰ ਐਂਡ ਤੇ ਨਾ ਆਉਣ ਫਿਰ।
ਦੇਖੋ।
ਜਿਹੜਾ ਇੰਨਾ ਲੇਟ ਹੋ ਗਿਆ।
5 ਹੀ ਵੱਜੇ ਨੇ ਹਜੇ। ਕੱਲ ਵੀ 5 ਵੱਜ ਕੇ 5 ਮਿੰਟ ਤੇ ਆਏ ਸੀਗੇ।
21 ਤੇ ਆਏ ਸੀ।
5 ਤੇ ਆਏ ਸੀ।
21 ਤੇ।
21 ਤੇ ਆਏ ਸੀ? ਨਹੀਂ, 7 ਤੇ ਆਏ ਸੀ, ਪਤਾ ਨਹੀਂ 5 ਤੇ ਆਏ ਜੇ ਆਏ ਸੀ। ਇਹ ਦਹੀਂ ਹੈ। ਫਰਿੱਜ ਵੀ ਬੁੱਥਿਆ ਹੋਇਆ ਸਮਾਨ ਨਾਲ। ਵਾਹਿਗੁਰੂ। ਹੁਣ ਆਟਾ ਵੀ ਗੁੰਨ ਲਿਆ ਆਪਾਂ ਨੇ, ਸਬਜ਼ੀ ਬਣਾ ਲੈਣੀ ਆ ਫਿਰ ਆਪਾਂ। ਇੰਨਾ ਚਿਰ ਪ੍ਰਭਾਤ ਫੇਰੀ ਨਹੀਂ ਆਉਂਦੀ। ਉਹ ਬੰਦ ਕਰਨਾ ਭੁੱਲ ਗਈ ਚਾਹ ਲਾ ਕੇ, ਹਨਾ। ਹਜੇ ਮਸਾਲਾ ਕੁੱਟਣ ਵਾਲਾ ਪਿਆ ਗਾ। ਸਤਿ ਸ੍ਰੀ ਅਕਾਲ। ਕੀ ਜੀਤ ਹੈ। ਖਾਲਸਾ ਹੋਏ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਾਲਸਾ, ਖਾਲਸਾ।
ਸਤਿ ਸ੍ਰੀ ਅਕਾਲ। ਪੰਥ ਕੀ ਜੀਤ, ਪੰਥ ਕੀ ਜੀਤ। ਸਤਿ ਸ੍ਰੀ ਅਕਾਲ।
ਇੱਥੇ ਕੱਢਦੀ ਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪਾਲਕੀ ਦੇ ਕੋਲ ਨੇੜੇ ਆਉਣ ਦੀ ਕਿਰਪਾਲਤਾ ਕਰਨ। ਤੇ ਜਿੰਨੀਆਂ ਵੀ ਸੰਗਤਾਂ ਦੂਰ ਖੜੀਆਂ ਨੇ, ਉਹ ਪੱਲੀਆਂ ਦੇ ਉੱਪਰ ਸੰਗਤਾਂ ਅਟੈਂਡ ਹੋਣ ਦੀ ਕਿਰਪਾਲਤਾ ਕਰਨ। ਇਸ ਮਹੱਲੇ ਵੱਲੋਂ ਸੰਗਤਾਂ ਦੇ ਵਾਸਤੇ ਚਾਹ ਦਾ ਤੇ ਗੁਲਾਬ ਜਾਮਨਾਂ ਦਾ ਲੰਗਰ ਤਿਆਰ ਕੀਤਾ ਗਿਆ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਵਾਸਤੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਅਰਦਾਸ ਦੇ ਵਿੱਚ ਸਾਰੀਆਂ ਸੰਗਤਾਂ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ। ਤੇ ਮਹੱਲੇ ਦੇ ਜਿੰਨੇ ਵੀ ਪਰਿਵਾਰ ਨੇ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀ ਚੜ੍ਹਦੀ ਕਲਾ।
ਠੀਕ ਹੈ।
ਇਹ ਚ ਬੋਲਾਂਗੇ ਫੇਰ।
ਲੋ ਜੀ, ਅਸੀਂ ਪ੍ਰਭਾਤ ਫੇਰੀ ਚ ਜਾ ਆਏ ਤੇ ਜਿੰਨਾ ਕੁ ਤੱਕ ਜਾਇਆ ਗਿਆ, ਹੁਣ ਜਿਹੜਾ ਹੈਗਾ 6 ਵੱਜਣ ਵਾਲੇ ਹੋ ਗਏ, 5:45 ਦਾ ਟਾਈਮ ਹੈਗਾ। ਤੇ ਕਿਉਂਕਿ ਹਨਾ ਸੁਖਮਨ ਹੋਰਾਂ ਨੇ ਸਕੂਲ ਜਾਣਾ ਸੀ, ਫਿਰ ਸਬਜ਼ੀ ਵੀ ਬਣਾਉਣੀ ਸੀਗੀ। ਤੇ ਆਪਾਂ ਬਣਾਉਣੇ ਆ ਜੀ ਸਬਜ਼ੀ। ਸਬਜ਼ੀ ਬਣਾ ਕੇ ਤੇ ਜਿਹੜੀ ਆਪਣੀ ਬਿਮਾਰ ਮੱਝ ਹੈ, ਉਹ ਮੈਂ ਸੇੜੀ ਨਹੀਂ ਤੀ ਹਜੇ, ਧਾਰ ਧੂਰ ਦੇਖੀ ਨਹੀਂ ਤੀ ਉਹਦੀ। ਹੁਣ ਮੈਂ ਫੇਰ ਦੇਖੂੰਗੀ ਸਬਜ਼ੀ ਧਰ ਕੇ ਹਨਾ। ਤੇ ਬਾਕੀ ਦੀਆਂ ਧਾਰਾਂ ਮੈਂ ਕੱਢ ਲਈਆਂ ਸੀਗੀਆਂ। ਤੇ ਉਹਨੂੰ ਬਿਮਾਰ ਕਰਕੇ ਮੈਂ ਦਿਨ ਚੜ੍ਹੇ ਹੀ ਸੇੜਦੀ ਹਾਂ ਵਿਚਾਰੀ ਨੂੰ, ਬਿਮਾਰ ਹੈ।
ਨੂਣਦਾਨੀ ਰਹਿ ਗਈ, ਜੀਰਾ। ਆਟਾ ਉਟਾ ਤਾਂ ਆਪਣਾ ਗੁੰਨਿਆ ਪਿਆ ਗਾ, ਸਾਰਾ ਕੁਝ ਕਰਿਆ ਪਿਆ। ਬਸ ਕੱਲੀ ਸਬਜ਼ੀ ਨੂੰ ਤੜਕਾ ਲਾ ਕੇ ਧਾਰ ਚੋ ਲਿਆਉਂ, ਫਿਰ ਇਹਨਾਂ ਦੇ ਸਿਰ ਵਾਹ ਕੇ ਰੋਟੀ ਲਾ ਦੂੰ 7 ਵਜੇ ਨੂੰ। ਆਉਣ ਨੂੰ ਤਾਂ ਜੀ ਨਹੀਂ ਕਰਦਾ ਹੁੰਦਾ ਸੰਗਤ ਚੋਂ ਹਨਾ, ਪਰ ਜਿਹੜੇ ਕੰਮ ਨੇ ਉਹ ਕਹਿ ਜਾਂਦੇ ਨੇ ਵਗ ਜਾ। ਇਹ ਮੈਂ ਰਾਤ ਹੀ ਛਿੱਲ ਕੇ ਰੱਖ ਲਿਆ ਸੀ ਲਸਣ ਲੁਸਣ, ਅਦਰਕ, ਲਸਣ, ਪਿਆਜ਼, ਟਮਾਟਰ, ਜੋ ਵੀ ਆਪਾਂ ਮਸਾਲੇ 'ਚ ਪਾਉਣੇ ਆਂਗੇ। ਤੜਕਣਾ ਹੁੰਦਾ। ਜੀਰਾ ਹੁਣ ਪਾਇਆ, ਪਹਿਲਾਂ ਬਾਹਲਾ ਤੇਲ ਚੜ੍ਹ ਗਿਆ ਸੀਗਾ। ਹਲਦੀ। ਮਿਰਚ ਤਾਂ ਸਾਰੀ ਪੈ ਥੋੜ੍ਹੀ ਜਿਹੀ। ਨੂਣਦਾਨੀ 'ਚ ਸਮਾਨ ਕੱਢਣ ਵਾਲਾ ਹੋਇਆ ਪਿਆ, ਦਿਨੇ ਕੱਢ ਕੇ ਰੱਖੀ, ਕਿਉਂਕਿ ਡੱਬੇ ਇੰਨੇ ਘੜੀਸਣੇ ਪੈਂਦੇ ਨੇ, ਫਿਰ ਨੂਣਦਾਨੀ ਕੱਲੀ ਚੱਕ ਲਿਆਉਂਦੀ ਹਾਂ। ਮੈਂ ਆਪਣੀ ਹਲਦੀ ਭੁੱਜ ਜੂ, ਮੈਂ ਆਪਣਾ ਮਸਾਲਾ ਭੁੱਜ ਜੂ। ਗੈਸ ਬਹੁਤ ਹੀ ਤੇਜ਼ ਕਰ ਰੱਖਿਆ ਮੈਂ, ਜਦੋਂ ਕੋਲੇ ਖੜੀ ਹੋਵਾਂ ਫਿਰ ਤਾਂ ਮੈਂ ਤੇਜ਼ ਹੀ ਰੱਖਦੀ ਹਾਂ ਗੈਸ ਨੂੰ। ਗਾਜਰਾਂ ਧੋ ਕੇ, ਛਿੱਲ ਕੇ, ਚੀਰ ਕੇ ਧਰੀਆਂ ਪਈਆਂ ਫਰਿੱਜ 'ਚ। ਸੁੱਕੀ ਸਬਜ਼ੀ ਬਣੂ, ਫਿਰ ਘੱਟ ਕਰਕੇ ਧਾਰ ਚੋ ਲਿਆਉਣੇ, ਇਹਨਾਂ ਨੇ ਸਿਰ ਵਾਹ ਦੂੰਗੀ, ਸਬਜ਼ੀ ਪੱਕ ਗਈ। ਹਜੇ ਚਵਾਖੜਾ ਜਿਹਾ, ਮੂੰਹ ਨੇਰਾ ਜਿਹਾ ਗਾ, ਕਿਉਂਕਿ ਜਿੰਨਾ ਕੁ ਸੇਕ ਵਜੇ ਹੁੰਦਾ ਹਨਾ। ਬਸ ਮਸਾਲਾ ਪੱਕ ਜਾਣ ਦੋ, ਫਿਰ ਆਪਾਂ ਪਾ ਦਾਂਗੇ ਫਾੜੀਆਂ।
ਤੇ ਆਪਾਂ ਮਿਲਦੇ ਆ ਫੇਰ ਤੁਹਾਨੂੰ, ਦਿਨ ਚੜ੍ਹੇ ਮਿਲਾਂਗੇ। ਲੋ ਜੀ, ਇਹ ਤਾਂ 10 ਵੱਜ ਗਏ ਸਾਰੇ ਕੰਮਾਂ ਨੂੰ, ਕਿਉਂਕਿ ਲੇਟ ਹੋ ਗਏ, ਹਵਾ ਬਹੁਤ ਚੱਲਦੀ ਹੈ। ਤੇ ਆਹ ਸੂਟ ਦਾ ਪਾਣੀ ਕੱਢਿਆ, ਮੈਂ ਕਿਹਾ ਚੱਲ ਹੁਣ ਹਨਾ ਘਰੇ ਮਾੜਾ ਮੋਟਾ ਬਾਜ਼ਾਰ ਬਜ਼ੂਰ ਜਾਂਦੇ ਪਾ ਲਿਆ ਕਰਾਂਗੇ। ਆਹ ਗੁਰਮਨ ਜੋਤ ਦਾ ਇਹਦੀ ਮਾਸੀ ਨੇ ਦਿੱਤਾ ਤੀ ਇਹਨੂੰ ਸੂਟ, ਉਹ ਮੈਨੂੰ ਦਿੱਤਾ ਤੀ ਗੁਰਮੀਤ ਨੇ। ਕਈ ਕਈ ਸਾਲਾਂ ਦੇ ਪਏ ਨੇ ਹਜੇ। ਬਸ ਮੇਰੀ ਪਰਾਤ ਧੋਣ ਵਾਲੀ ਰਹਿ ਗਈ, ਦੂਜੇ ਭਾਂਡੇ ਤਾਂ ਮੈਂ ਮਾਂਜ ਤੇ। ਸਰਦਾਰ ਜੀ ਪਾਉਂਦੇ ਨੇ ਕੱਖ। ਜਿੰਨੇ ਜਿੰਨ ਤੁਸੀਂ ਪਾਉਂਦੇ ਹੁੰਦੇ ਸੀ, ਮੈਂ ਤਾਂ ਦੋ ਟੋਕਰੇ ਆਥਣੇ।
ਉਹ ਦੋ ਬਾਹਰ ਬੰਨ੍ਹਣੇ ਨੇ ਪਰਾਂ।
ਹਾਂ।
ਜੇ ਬਦਲੀ ਸ਼ਦਲੀ ਕਰਨੀ ਆ, ਉਹ ਕਹਿਣਾ, ਉਹ ਤਾਂ ਮੈਨੂੰ ਪਤਾ ਹੈ।
ਉਹਨਾਂ ਨੂੰ ਤਿੰਨ ਪਾ ਦੀਂ।
ਪਰਾਂ ਉਹ ਖੁੰਛਰੇ ਚਕਾਏ ਜਾਣਗੀਆਂ ਤਿੰਨ।
ਦੋ ਝੋਟੀਆਂ, ਇੱਕ ਮੱਝ। ਮੈਂ ਤਾਂ ਐਂ ਕਰਦੀ ਹੁੰਦੀ, ਇੱਕ ਟਾਈਮ ਦੇ ਪਾ ਦੇਣੀ ਹੁੰਨੀ ਆ, ਆਥਣੇ ਪਾ ਦਾਂਗੇ।
ਨਹੀਂ।
ਹਾਂ।
ਉਦੋਂ ਫਿਰ ਇੱਕ ਇੱਕ ਟੋਕਰਾ ਪਾਉਣਾ ਸਾਰਿਆਂ ਨੂੰ ਇਹਨੇ।
ਹਾਂ, ਆਥਣੇ ਪਾ ਦਾਂਗੇ ਹੁਣ, ਇਹਨਾਂ ਨੇ ਤਾਂ ਬੂਥਾਂ ਨਾਲ ਡੋਲਦੀਆਂ ਨੇਗੀਆਂ।
ਇੱਕ ਇੱਕ ਪਾ ਦੇਣਾ।
ਇੱਕ ਇੱਕ ਪਾ ਦੇ, ਆਥਣੇ ਫੇਰ ਪਾ ਦਾਂਗੇ ਤੂੜੀ ਰਲਾ ਕੇ। ਬਾਹਰ ਟਾਈਮ ਨਹੀਂ ਲੱਗਦਾ ਪਾਉਣ ਨੂੰ ਕੋਈ। ਜੇ ਨਹੀਂ ਪਾਉਣੇ ਆਥਣੇ ਤਾਂ ਹੁਣ ਪਾ ਦੇ, ਦੇਖ ਲੈ। ਮੈਂ ਤਾਂ ਦੋ ਟੋਕਰੇ ਆਥਣੇ ਪਾ ਦੇਣੀ ਸੀ ਤਿੰਨ, ਬਾਕੀ ਇਹੋ ਜਿਹੇ ਵੇਲੇ ਪਾ ਦੇਣੀ ਸੀ। ਲੋ ਜੀ, ਸਰਦਾਰ ਜੀ ਪਾਉਂਦੇ ਨੇ ਕੱਖ। ਅੱਜ ਸਾਰੇ ਕੰਮ ਹੀ ਲੇਟ ਹੋ ਗਏ, ਕਿਉਂਕਿ ਮੱਝ ਬਿਮਾਰ ਹੋਣ ਕਰਕੇ। ਪਹਿਲਾਂ ਡਾਕਟਰ ਵੀ ਵਿਚਾਰਾ ਬਿਮਾਰ ਆ, ਉਹਨੂੰ ਬੁਖਾਰ ਚੜ੍ਹਦਾ ਦੂਜਾ। ਤੇ ਪਹਿਲਾਂ ਗੱਡੀ 'ਚ ਡਾਕਟਰ ਲਿਆਂਦਾ, ਕਹਿੰਦਾ ਮੈਥੋਂ ਹਿੰਮਤ ਨਹੀਂ ਆਉਣ ਦੀ, ਫੇਰ ਛੱਡ ਕੇ ਆਂਦਾ ਡਾਕਟਰ। ਮੱਝ ਨੂੰ ਦਵਾਈ ਦਵਾਈ ਆ ਹੁਣ ਫਿਰ, ਕਿਉਂਕਿ ਲੰਗਰ ਲੂੰਗਰ ਛਕ ਲੈਣੇ ਸਵੇਰੇ ਪ੍ਰਭਾਤ ਫੇਰੀ 'ਚ। ਹੁਣ ਰੋਟੀ ਪਕਾ ਕੇ ਖਾਧੀ ਆ, ਬਾਕੀ ਕੰਮ ਮੈਂ ਹੋ ਗਏ ਸੀਗੇ। ਹੱਥੀਂ ਧੋਣ ਵਾਲੇ ਕੱਪੜੇ ਧੋ ਲਏ ਹੱਥੀਂ ਆਪਾਂ ਨੇ। ਤੇ ਸਰਦਾਰ ਜੀ ਹੁਣ ਕੱਖ ਪਾ ਦੇਣਗੇ, ਮੈਂ ਲਾ ਦੂੰਗੀ ਪੋਚੇ। ਤਕਰੀਬਨ ਝਾੜੂ ਝੂੜੂ ਲੱਗਿਆ ਪਿਆ, 9:45 ਹੋ ਗਏ, ਕੱਲੀ ਪਰਾਤ ਧੋਣ ਵਾਲੀ ਰਹਿ ਗਈ ਮੇਰੀ। ਤੇ ਝਾੜੂ ਝੂੜੂ ਲੱਗ ਗਿਆ ਤੇ ਕੱਪੜੇ ਧੋਤੇ ਪਏ ਨੇ, ਸੁੱਕਣੇ ਪਾਉਣ ਵਾਲੇ ਰਹਿੰਦੇ ਨੇ ਮਸ਼ੀਨ ਦੇ ਵਿੱਚ ਪਾਣੀ ਕੱਢ ਕੇ। ਤੇ ਪਹਿਲਾਂ ਮੈਂ ਪਰਾਤ ਧੋ ਲਾਂ, ਫਿਰ ਮੈਂ ਕੱਪੜੇ ਸੁੱਕਣੇ ਪਾ ਲਾਂ ਕੱਢ ਕੇ, ਉਦੋਂ ਬਾਅਦ ਦੇ ਵਿੱਚ ਪੋਚੇ ਲਾਉਂਗੀ। ਘੰਟੇ ਕੁ ਚ ਪੋਚੇ ਲੱਗ ਜਾਣਗੇ, ਨਹਾਤੇ ਧੋਤੇ ਹੈਗੇ ਆ ਸਾਰੇ। ਬਸ ਫਿਰ ਕੱਪੜੇ ਬਦਲ ਕੇ ਆਪਦੇ ਘੰਟਾ ਆਰਾਮ ਕਰ ਲਾਂਗੇ। ਆਰਾਮ ਤਾਂ ਕਿ ਇੰਨੇ ਡਾਕਟਰ ਫੇਰ ਆ ਜੂ, ਦੁਪਹਿਰੇ ਵੀ ਦਵਾਈ ਦੇ ਕੇ ਜਾਊ ਮੱਝ ਨੂੰ। ਹੁਣ ਠੀਕ ਆ ਕੁਛ ਮੱਝ ਆਪਣੀ। ਪਾਸੇ ਪਾਸੇ ਸੁੱਕ ਜਾਣਗੇ ਫਿਰ ਬਾਅਦ ਧੂੰਆਂ ਆਉਣ ਤੋਂ ਪਹਿਲਾਂ ਨਾ ਕੱਪੜੇ ਲਹਿ ਜਾਣਗੇ, ਧੂੰਆਂ ਜਿਹਾ ਜੰਮੀ ਜਾਂਦਾ ਸੀ ਕੱਪੜੇ।
ਅੱਗ ਕਿਉਂ ਲਾਉਣੇ ਹੋ ਫਿਰ? ਧੂੰਆਂ ਕੀ ਕਿਸੇ ਦਾ ਆਉਂਦਾ, ਆਪਣਾ ਹੀ ਆਉਂਦਾ। ਧੂੰਆਂ ਕਿਹੜਾ ਕਿਸੇ ਦਾ?
ਆਪਣੇ ਖਰਾਬ ਹੁੰਦੇ ਨੇ।
ਫੇਰ ਧੂੰਆਂ ਕੀ ਕਿਸੇ ਦਾ ਹੈ? ਆਪਣਾ ਹੀ ਧੂੰਆਂ, ਨਾ ਅੱਗ ਲਾਓ। ਬਥੇਰਾ ਸਮਝਾਉਂਦੇ ਆ ਵੀ ਅੱਗ ਨਾ ਲਾਇਆ ਕਰੋ, ਮੰਨਦੇ ਨਹੀਂ। ਹਾਂ।
ਤੁਸੀਂ ਤਾਂ ਮਚਾ ਲਈ।
ਦੂਜਿਆਂ ਨੂੰ ਸਮਝਾਉਣੇ।
ਅਸੀਂ ਤਾਂ ਮਚਾਉਂਦੇ ਨਹੀਂ, ਅਸੀਂ ਤਾਂ ਸੁਪਰ ਸੀਡਰ ਨਾਲ ਬੀਜੀ ਆ, ਕਰਚੇ ਮਚਾਉਂਦੇ ਨਹੀਂ ਹੈਗੇ ਅਸੀਂ ਤਾਂ। ਅਸੀਂ ਤਾਂ ਸੁਪਰ ਸੀਡਰ ਨਾਲ ਬੀਜਾਂਗੇ ਐਂ ਲੱਦ ਖੰਡਿਆ ਕੇ। ਅਸੀਂ ਤਾਂ ਕਰਚੇ ਨੂੰ ਅੱਗ ਲਾਉਂਦੇ ਹੀ ਨਹੀਂ। ਅਸੀਂ ਤਾਂ ਇਹ ਹੱਕ 'ਚ ਹੀ ਨਹੀਂ ਹੈਗੇ। ਅਸੀਂ ਤਾਂ ਕਹਿਣਾ ਵੀ ਕਰਚੇ ਭਾਈ ਮਚਾਉਣੋਂ ਹਟੋ। ਇਹ ਤਾਂ ਹਟਣਾ ਹੀ ਪਊ ਇੱਕ ਦਿਨ, ਮਾੜੀ ਚੀਜ਼ ਆ ਇਹ।
ਲੋ ਜੀ, ਆਪਾਂ ਕੱਪੜੇ ਧੋ ਤੇ। ਜੱਟਾਂ ਦੇ ਸਰਕਾਰ ਦਾ ਤਾਂ ਪੇਚਾ ਪਿਆ ਹੀ ਰਹਿੰਦਾ, ਕਿਤੇ ਕਾਸੇ ਦੀ ਚੀਜ਼ ਦਾ, ਕਿਤੇ ਕਾਸੇ ਚੀਜ਼ ਦਾ।
ਕਰਚੇ ਮਚਾਉਣੋਂ ਹਟਣਾ ਚਾਹੀਦਾ, ਵਧੀਆ ਗੱਲ ਆ।
ਅੱਜ ਤਾਂ ਹਵਾ ਚੱਲਦੀ, ਚਟਕਣੀਆਂ ਲਾਉਣੀਆਂ ਪੈਣਗੀਆਂ ਕੱਪੜੇ। ਕੱਲੇ ਰਹਿ ਗਏ ਜੀ ਮੇਰੇ ਪੋਚੇ, ਵੱਜ ਗਏ 10:30, 11:30 ਵਜੇ ਨੂੰ ਪੋਚੇ ਲਾ ਦੂੰ। 11:30 ਵਜੇ ਨੂੰ ਵਿਹਲੀ ਹੋ। ਇੰਨਾ ਕੁ ਤਾਂ ਟਾਈਮ ਮੈਨੂੰ ਲੱਗਦਾ ਹਰ ਇੱਕ ਭੈਣ ਨੂੰ ਹੀ ਹੁੰਦਾ ਕਿ ਮੈਨੂੰ ਕੱਲੀ ਨੂੰ ਹੁੰਦਾ, ਦੱਸਿਓ। ਭੈਣਾਂ ਦੇ ਕਈ ਵਜੇ, ਕੱਲੀਆਂ ਭੈਣਾਂ ਨੇ ਜਿਹੜੇ ਕਈ ਵਜੇ ਕੰਮ ਨਿਬੇੜ ਜਾਂਦੇ ਨੇ। ਨਾਲ ਮੱਝਾਂ ਦਾ ਹੋ ਜਾਣਾ ਨਾ। ਇਹਨੂੰ ਰੰਗ ਚੜ੍ਹ ਗਿਆ ਪਰਨੇ ਨੂੰ, ਚੁੰਨੀ ਦਾ ਰੰਗ ਚੜ੍ਹ ਗਿਆ।
ਤਾਂ ਹੀ ਐਂ ਜੇ ਹੋ ਗਿਆ ਇਹ।
ਹੋਰ।
ਇੰਨਾ ਵਧੀਆ ਪਰਨਾ ਸੀਗਾ, ਹੋਰ ਹੀ ਕੁਛ ਕਰਤਾ।
ਰੰਗ ਚੜ੍ਹ ਗਿਆ ਇਹਨੂੰ। ਇੱਕ ਮੇਰੀ ਚੁੰਨੀ ਨੂੰ ਚੜ੍ਹ ਗਿਆ, ਸੂਤੀ ਨੂੰ, ਇੱਕ ਇਹਨੂੰ ਤੇ ਤੁਹਾਡੇ ਪਰਨੇ ਨੂੰ। ਲੋ ਜੀ, ਟਾਈਮ ਹੈ 7 ਵੱਜ ਚੁੱਕੇ ਨੇ ਤੇ ਬਸ ਅੱਜ ਸਾਰਾ ਦਿਨ ਬਹੁਤ ਹੀ ਬਿਜ਼ੀ ਰਹੇ, ਕਿਉਂਕਿ ਹੁਣ ਜਦੋਂ ਮੈਂ ਰੋਟੀ ਫੜਾਈ ਹੈ, ਆਮਣੀ ਦਾ ਫੋਨ ਆ ਰਿਹਾ ਸੀਗਾ। ਬਸ ਉਹੀ ਗੱਲ ਹੈ, ਸਾਡੇ ਕੋਲ ਤਾਂ ਹੁਣ ਵਿਆਹ ਦੀਆਂ ਹੀ ਗੱਲਾਂ ਨੇ, ਕਿਹੜਾ ਸੂਟ ਨਾਲ ਕਿਹੜੀ ਜੁੱਤੀ, ਕਿਹੜੇ ਸੂਟ ਨਾਲ ਕਿਹੜੀ ਜੁੱਤੀ, ਕਿਹੜੇ ਸੂਟ ਨਾਲ ਕਿਹੜੀ ਚੁੰਨੀ। ਤੇ ਅੱਧਾ ਪੌਣਾ ਘੰਟਾ ਲਾ ਦਿੱਤਾ ਆਮਣੀ ਨੇ ਵੀਡੀਓ ਕਾਲ ਤੇ, ਉਹਦੇ ਨਾਲ ਗੱਲਾਂ ਕਰੀ ਗਏ। ਤੇ ਹਜੇ ਰੋਟੀ ਵਾਲੇ ਭਾਂਡੇ ਪਏ ਨੇ, ਹਜੇ ਸਵੇਰੇ ਹੈਗਾ ਜੀ ਗੁਰਪੁਰਬ। ਤੇ ਵਾਹਿਗੁਰੂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ। ਤੇ ਅੱਜ ਵੀ ਪਰੰਪਰਾ ਚੱਲਦੀ ਆ ਰਹੀ ਹੈ ਜੀ 20 ਰੁਪਈਆਂ ਦੇ ਲੰਗਰ ਦਾ, ਹਨਾ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਹਿਤਾ ਕਾਲੂ ਤੋਂ 20 ਰੁਪਏ ਲੈ ਕੇ ਗਰੀਬਾਂ ਨੂੰ ਭੋਜਨ ਛਕਾਇਆ ਸੀਗਾ। ਤੇ ਉਹ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਹੀ ਹੈ, ਸਦਾ ਹੀ ਚੱਲਦਾ ਰਹੇਗਾ, ਹਨਾ।
ਵਾਹਿਗੁਰੂ ਲੰਗਰ ਲਾਉਣ ਦੀ ਬਲ ਬਖਸ਼ੇ, ਤੰਦਰੁਸਤੀ ਬਖਸ਼ੇ, ਉਪਰਾਲਾ ਬਖਸ਼ੇ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ। ਤੇ ਵਾਹਿਗੁਰੂ ਜਿਹੜੇ ਮੇਰੇ ਬੱਚੇ ਗੁਰਸਿੱਖੀ ਨਾਲ ਜੁੜਨਾ ਚਾਹੁੰਦੇ ਨੇ, ਜ਼ਰੂਰ ਜੁੜੋ। ਭੈਣਾਂ ਵੀ, ਵੀਰਾਂ, ਬੱਚਿਆਂ ਦੇ ਕੇਸ ਰੱਖੋ, ਦਸਤਾਰ ਸਜਾਓ, ਹਨਾ, ਪੱਗ ਬੰਨ੍ਹਾਓ ਬੱਚਿਆਂ ਨੂੰ। ਜਿੰਨੇ ਵੀ ਬੱਚਿਆਂ ਨੂੰ ਤੁਸੀਂ ਮੋਹ ਪਿਆਰ ਨਾਲ, ਹਨਾ, ਗੁਰਬਾਣੀ ਨਾਲ ਜੋੜ ਸਕਦੇ ਹੋ, ਜ਼ਰੂਰ ਜੋੜੋ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਕਲਯੁੱਗ ਦਾ ਸਮਾਂ ਹੈਗਾ ਤੇ ਨਸ਼ੇ ਬਹੁਤ ਵੱਧ ਰਹੇ ਨੇ। ਤੇ ਕਹਿੰਦੇ ਹੁੰਦੇ ਨੇ, ਆਪਾਂ ਜਦੋਂ ਬੱਚਾ ਆਪਣੇ ਹੱਥਾਂ ਚੋਂ ਨਿਕਲ ਜਾਂਦਾ, ਆਪਾਂ ਕਿਤੇ ਸੌ ਮੜ੍ਹੀ ਮਸਾਣੀਆਂ ਤੇ ਜਾਂਦੇ ਹਾਂ। ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਾਂਗੇ, ਦਸਾਂ ਪਾਤਸ਼ਾਹੀਆਂ ਨੂੰ ਮੰਨਾਂਗੇ ਤੇ ਆਪਣਾ ਹਨਾ ਕੁਛ ਵੀ ਨਹੀਂ ਵਿਗੜਨ ਦਿੰਦੇ, ਸਾਰੇ ਮਸਲੇ ਇਹ ਹੱਲ ਕਰ ਦੇਣਗੇ। ਵੱਧ ਤੋਂ ਵੱਧ ਆਪਾਂ ਜੋੜੀਏ ਆਪਣੇ ਬੱਚਿਆਂ ਨੂੰ ਸਿੱਖੀ ਵੱਲ। ਬਹੁਤ ਹੀ ਹਨੇਰਾ ਹੋ ਗਿਆ ਸਾਡੇ ਨਾ। ਜਦੋਂ ਮੈਂ ਧਾਰਾਂ ਚੋਂਦੀ ਸੀ 5 ਵਜੇ, 5:15 ਵਜੇ ਧਾਰਾਂ ਚੋ ਕੇ ਹਟੀ ਆਂ, ਮੀਂਹ ਬਹੁਤ ਆਇਆ, ਕਣੀਆਂ ਪਈਆਂ ਨੇ, ਸਾਰਾ ਵਿਹੜਾ ਗਿੱਲਾ ਹੋ ਗਿਆ ਸੀਗਾ। ਭੱਜ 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 ਸਮਾਨ ਚੱਕਿਆ ਸੁਖਮਨ ਹੋਰੀਆਂ ਨੇ। ਬਾਕੀ ਕੰਮ ਆਪਾਂ ਕਰ ਲਏ ਨੇ, ਸੁੱਖ ਸਾਂਦ ਨਾਲ ਕਣਕ ਦੀ ਬਿਜਾਈ ਹੋ ਜੇ, ਹਰੀ ਹੋ ਜੇ। ਤੇ ਆਪਾਂ ਕੰਮ ਕਰ ਲਏ ਨੇ, ਬਸ ਰੋਟੀ ਵਾਲੇ ਭਾਂਡੇ ਰਹਿ ਗਏ। ਬਾਕੀ ਇੱਕ ਆਪਣੀ ਗਲੀ ਦਾ ਸਵੇਰੇ ਲੰਗਰ ਹੈਗਾ ਪਕੌੜਿਆਂ ਦਾ, ਉੱਥੇ ਸਰਦਾਰ ਜੀ ਦੁੱਧ ਫੜਾ ਕੇ ਆਏ ਨੇਗੇ, ਗੁਰਦੁਆਰਾ ਸਾਹਿਬ ਦੁੱਧ ਫੜਾ ਕੇ ਆਏ ਨੇ, ਡੇਅਰੀ 'ਚ ਦੁੱਧ ਪਾ ਕੇ ਆਏ ਨੇ। ਹੁਣ ਕੋਈ ਟਰਾਲੀ ਪਾਉਣ ਆ ਗਿਆ, ਉਹ ਕੱਢਣ ਆ ਗਿਆ, ਉਹ ਕਢਾਉਂਦੇ ਨੇ, ਫਿਰ ਗੇਟ ਡਾਉਣਗੇ, ਫਿਰ ਕਿਤੇ ਰੋਟੀ ਖਾਣਗੇ। ਤੇ ਸਾਰਾ ਦਿਨ ਬਹੁਤ ਹੀ ਬਿਜ਼ੀ ਰਹੇ ਅੱਜ ਤੇ ਬਹੁਤ ਹੀ ਸੋਹਣਾ ਕੰਮ ਨਿਬੜਿਆ। ਤੇ ਦੁਪਹਿਰੇ ਦੁਪਹਿਰੇ ਮੈਨੂੰ ਐਂ ਸੀ ਮੈਂ ਦੁਪਹਿਰੇ ਵੀਡੀਓ ਪੂਰੀ ਕਰ ਦੂੰ, ਫਿਰ ਉਧਰੋਂ ਨਵੀ ਹੋਰੀਂ ਆ ਗਏ, ਨਵੀ ਤੇ ਨਵੀ ਦੀ ਮੰਮੀ ਆ ਗਈ। ਫਿਰ ਅਸੀਂ 2 ਘੰਟੇ, 1.5 ਘੰਟੇ ਉੱਥੇ ਬੈਠੇ ਰਹੇ ਉਹਨਾਂ ਕੋਲੇ। ਤੇ ਬਸ ਫਿਰ ਅਸੀਂ, ਮੈਂ ਤੇ ਮਾਸੀ ਗੁਰਦੁਆਰਾ, ਫਿਰ ਮਾਸੀ ਆ ਗਈ ਤੇ ਫਿਰ ਮਾਸੀ ਕੋਲ ਬੈਠੀ ਰਹੀ ਘੰਟਾ। ਫਿਰ ਬਸ ਇੰਨੇ ਤੇ ਮਾਸੀ ਕਹਿੰਦੀ ਆਪਾਂ ਰਸਦ ਫੜਾ ਕੇ ਆਉਣੀ ਆ ਗੁਰਦੁਆਰੇ, ਹਨਾ, ਜੋ ਵੀ ਸਰਦਾ ਸਮਾਨ ਸੀ ਸਵੇਰੇ ਲੰਗਰਾਂ 'ਚ ਆਟਾ ਊਟਾ ਫੜਾ ਕੇ ਆਇਆ। ਸਵੇਰੇ ਲੰਗਰ ਆ ਗੁਰੂ ਘਰ, ਚਾਰ ਪੰਜ ਲੰਗਰ ਹੈਗੇ ਨੇ ਪ੍ਰਭਾਤ ਫੇਰੀ 'ਚ। ਤੇ ਵਾਹਿਗੁਰੂ ਦੀ ਬਖਸ਼ੀ ਹੋਈ ਦਾਤ ਆ, ਹਨਾ, ਮੁੱਕਦੀ ਨਹੀਂ ਹੈਗੀ। ਤੇ ਲੰਗਰ ਵਾਲੀ ਚੀਜ਼ ਤਾਂ ਮੁੱਕਦੀ ਵੀ ਨਹੀਂ, ਲੰਗਰ ਵਾਲੀ ਚੀਜ਼ ਬਹੁਤ ਸਵਾਦ ਵੀ ਬਹੁਤ ਲੱਗਦੀ ਹੈਗੀ। ਓਨੀ ਚੀਜ਼ ਘਰੇ ਨਹੀਂ ਵਧੀਆ ਲੱਗਦੀ ਜਿਹੜੀ ਲੰਗਰ 'ਚ ਪੰਗਤ 'ਚ ਬਹਿ ਕੇ, ਸੰਗਤ 'ਚ ਬਹਿ ਕੇ ਛਕਣੀ ਆ, ਹਨਾ। ਪੰਗਤ ਤੇ ਸੰਗਤ ਕਹਿੰਦੇ ਛੱਡਣੀ ਨਹੀਂ ਚਾਹੀਦੀ, ਜਿੰਨਾ ਵੀ ਸਮਾਂ ਪੰਗਤ ਤੇ ਸੰਗਤ 'ਚ ਲੱਗ ਜੇ ਓਨਾ ਹੀ ਵਧੀਆ ਹੁੰਦਾ ਹੈਗਾ। ਤੇ ਬਹੁਤ ਵਧੀਆ ਲੱਗਦਾ ਸਵੇਰੇ ਵੇਲੇ, ਹਨਾ, ਅੰਮ੍ਰਿਤ ਵੇਲੇ ਉੱਠਣਾ, ਨਹਾਉਣਾ, ਕੰਮ ਕਰਨੇ, ਨੇਰੇ ਨੇਰੇ ਬਹੁਤ ਹੀ ਕੰਮ ਨਿਬੜ ਜਾਂਦੇ ਨੇ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਸਾਰੇ ਘਰਾਂ 'ਚ ਬਰਕਤਾਂ ਬਖਸ਼ੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।